ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਇੱਕ ਹੋਰ ਘੈਂਟ ਵੀਡੀਓ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਠੀਕ ਹੈ ਜੀ, ਬਹੁਤ ਸਾਰੀਆਂ ਐਡਾਂ ਲੈ ਕੇ ਆਪਾਂ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇੱਕ ਕੋਠੀ ਬਣੀ ਦੇਖ ਰਹੇ ਹੋ ਜੀ, ਬਿਲਕੁਲ ਓਕੇ ਕੰਡੀਸ਼ਨ ਦੀ ਕੋਠੀ ਹੈ ਜੀ। 19 ਮਰਲੇ ਵਿੱਚ ਬਣੀ ਹੋਈ ਕੋਠੀ ਹੈ ਜੀ। ਏਰੀਆ ਦੀ ਗੱਲ ਕਰ ਲੈਨੇ, ਏਰੀਆ ਹੈਗਾ ਜੀ ਮੱਖੂ। ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਕੀਤੀ ਗਈ ਹੈ 35 ਲੱਖ ਰੁਪਏ ਦੀ। ਬਾਕੀ ਰੇਟ ਦਾ ਜਿਹੜਾ ਹਨਾ ਮੌਕੇ ਤੇ ਵਾਧਾ ਘਾਟਾ ਉਹ ਹੋ ਜਾਂਦਾ, ਤੁਸੀਂ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਵੀਰਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਤੁਹਾਡੀ ਸਕਰੀਨ ਤੇ ਆ ਚੁੱਕਿਆ ਜੀ। ਦੋ ਨੰਬਰ ਹੈ ਜੀ, ਦੋਨਾਂ ਨੰਬਰਾਂ ਤੋਂ ਕਿਸੇ ਤੇ ਕਾਲ ਕਰ ਲਿਓ, WhatsApp ਕਰ ਲਿਓ ਜੀ, ਤੁਸੀਂ ਇਹਨਾਂ ਤੋਂ ਪ੍ਰੋਪਰ ਜਾਣਕਾਰੀ ਲੈ ਸਕਦੇ ਹੋ। ਪਲਸਤਰ ਵਗੈਰਾ ਕੀਤਾ ਹੋਇਆ, ਬਿਲਕੁਲ ਵਧੀਆ ਘੈਂਟ ਬਣੀ ਹੋਈ ਹੈ ਜੀ। ਬਾਕੀ ਸਾਰੀ ਗੱਲਬਾਤ ਕਰ ਲਿਓ, ਨੰਬਰ ਦਿੱਤਾ ਹੋਇਆ ਜੀ। ਅਗਲੀ ਜਿਹੜੀ ਆਪਣੇ ਕੋਲ ਇੱਕ ਗੱਡੀ ਆਈ ਹੈ ਜੀ, Swift ਮਾਡਲ 2019 ਦਾ, ਬਿਲਕੁਲ ਲਾਸਟ 'ਚ ਨਿਕਲੀ ਹੋਈ ਹੈ ਜੀ। ਪੈਟਰੋਲ ਦੀ ਹੈਗੀ ਹੈ ਜੀ ਇਹ। ਏਰੀਆ ਦੀ ਗੱਲ ਕਰੀਏ ਤਾਂ ਰੋਪੜ ਏਰੀਆ ਜੀ। ਕੰਡੀਸ਼ਨ ਤੁਸੀਂ ਦੇਖ ਲਓ ਬਾਈ, ਬਿਲਕੁਲ ਸਾਫ਼ ਕੰਡੀਸ਼ਨ ਪਈ ਹੈ, 46,000 ਕਿਲੋਮੀਟਰ ਚੱਲੀ ਹੈ। ਡਿਮਾਂਡ ਦੀ ਗੱਲ ਕਰੀਏ ਤਾਂ 5,60,000 ਰੁਪਏ ਦੀ ਦੇਣੀ ਹੈ ਗੱਡੀ, ਬਾਕੀ ਰੇਟ ਮੌਕੇ ਤੇ ਉੱਪਰ ਨੀਚੇ ਹੋ ਜੂਗਾ ਜੀ। ਸ਼ੇਪ ਦੀ ਗੱਲ ਕਰੀਏ ਤਾਂ ਨਵੀਂ ਸ਼ੇਪ ਦੇ ਵਿੱਚ ਆ ਬਾਈ, ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਆ। ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਬੰਪਰ ਟੂ ਬੰਪਰ ਗੱਡੀ ਬਿਲਕੁਲ ਓਕੇ ਪਈ ਆ, ਕੋਈ ਸਿੰਗਲ ਸਕ੍ਰੈਚ ਵੀ ਨਹੀਂ ਤੁਹਾਨੂੰ ਦੇਖਣ ਨੂੰ ਮਿਲਣਾ, ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਅੱਗੇ ਜਿਹੜੀ ਆਪਣੇ ਕੋਲ ਗੱਡੀ ਤੁਹਾਡੇ ਲਈ ਲੈ ਕੇ ਆਏ ਜੀ, ਅੱਗੇ ਆਪਣੇ ਕੋਲ ਗੱਡੀ ਆਈ ਹੈ ਜੀ, Honda City ਗੱਡੀ ਆਈ ਹੈ। ਮਾਡਲ ਦੀ ਗੱਲ ਕਰੀਏ ਤਾਂ 2004 ਮਾਡਲ ਹੈ ਜੀ। ਏਰੀਆ ਦੀ ਗੱਲ ਕਰੀਏ ਤਾਂ ਲੁਧਿਆਣਾ ਏਰੀਆ ਜੀ ਇਹਨਾਂ ਦਾ, ਤੇ ਡਿਮਾਂਡ ਦੀ ਗੱਲ ਕਰੀਏ ਤਾਂ 1,30,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ, ਮਾਡਲ ਦੇ ਹਿਸਾਬ ਨਾਲ ਜਿਹੜੀ ਗੱਡੀ ਦੀ ਕੇਅਰ ਕੀਤੀ ਗਈ ਹੈ ਬਹੁਤ ਹੀ ਵਧੀਆ ਕੀਤੀ ਗਈ ਹੈ ਜੀ, ਬਹੁਤ ਸਾਫ਼ ਗੱਡੀ ਪਈ ਹੈ। ਜੇਕਰ ਕੋਈ ਚਾਹਵਾਨ ਸੱਜਣ ਲੈਣਾ ਚਾਹੁੰਦਾ ਤਾਂ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਜੀ, ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਗੱਡੀ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਤੇ ਤੁਸੀਂ ਬਾਕੀ ਨੰਬਰ ਦੇ ਦਿੱਤਾ, ਬਾਹਰ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਜੀ ਰੇਟ 'ਚ ਜੋ ਵੀ ਵਾਧਾ ਘਾਟਾ ਹੋਣਾ ਲੈ ਸਕਦੇ ਹੋ। ਅੱਗੇ ਚੰਡੀਗੜ੍ਹ ਨੰਬਰ ਆਪਣੇ ਕੋਲ Scorpio ਗੱਡੀ ਆਈ ਹੈ ਜੀ, ਪਾਸਿੰਗ ਹੈਗੀ ਹੈ ਜੀ 2028 ਤੱਕ ਦੀ ਪਾਸਿੰਗ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 3.5 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ, ਬਾਕੀ ਰੇਟ ਮੌਕੇ ਤੇ ਹੋ ਜੂਗਾ ਜੀ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਆ ਰਿਹਾ ਜੀ, ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। Scorpio ਇਹ ਚੰਡੀਗੜ੍ਹ ਨੰਬਰ ਤੁਸੀਂ ਖਰੀਦ ਸਕਦੇ ਹੋ। ਗੱਡੀ ਤੁਸੀਂ ਦੇਖ ਲਓ ਬਾਈ, ਸਾਫ਼ ਗੱਡੀ ਬਹੁਤ ਹੀ ਜ਼ਿਆਦਾ ਪਈ ਹੈ, ਹਨਾ। ਟਾਇਰਾਂ ਦੀ ਕੰਡੀਸ਼ਨ ਕਰੀਏ, ਟਾਇਰਾਂ ਦੀ ਘੈਂਟ ਪਈ ਹੈ ਕੰਡੀਸ਼ਨ, ਰੰਗ ਵਗੈਰਾ ਤੁਸੀਂ ਚੈੱਕ ਕਰ ਲਓ, ਸਾਫ਼ ਬਿਲਕੁਲ ਓਕੇ ਦੀ ਕੰਡੀਸ਼ਨ ਗੱਡੀ ਹੈ ਤੇ ਮਾਡਲ ਦੇ ਹਿਸਾਬ ਨਾਲ ਵੀ ਗੱਡੀ ਬਿਲਕੁਲ ਸੰਭਾਲ ਕੇ ਰੱਖੀ ਗਈ ਆ। ਅੱਗੇ ਆਪਾਂ ਗੱਲ ਕਰੀਏ ਵੀਰੇ, ਸਕੂਟੀ ਆਈ ਹੈ ਆਪਣੇ ਕੋਲ, TVS ਦੀ ਸਕੂਟੀ ਹੈ ਇਹ ਜੀ। ਮਾਡਲ ਦੀ ਗੱਲ ਕਰੀਏ ਤਾਂ 2019 ਹੈ ਜੀ, ਹਰਿਆਣਾ ਨੰਬਰ ਹੈ, 6000 ਕਿਲੋਮੀਟਰ ਚੱਲੀ ਹੋਈ ਹੈ। ਬਾਕੀ ਨੰਬਰ ਸਕਰੀਨ ਤੇ ਦਿੱਤਾ ਹੋਇਆ ਜੀ, ਇਹ ਨੰਬਰ ਦੇ ਉੱਤੇ ਗੱਲਬਾਤ ਕਰ ਲਿਓ ਤੇ ਇਹਨਾਂ ਤੋਂ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਿਲਕੁਲ ਕੰਡੀਸ਼ਨ ਓਕੇ ਹੈ ਜੀ, ਚੱਲਣ ਚੁੱਲਣ 'ਚ ਬਿਲਕੁਲ ਓਕੇ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਤੇ ਵਧੀਆ ਚੱਲਦੀ ਹੈ। ਤੇ TVS ਦਾ ਇਹ ਮਾਡਲ ਹੈ ਤੇ ਬਾਕੀ ਮਾਲਕ ਵੀਰਾਂ ਨਾਲ ਸਾਰੀ ਗੱਲਬਾਤ ਕਰਕੇ ਇਹਨਾਂ ਤੋਂ ਤੁਸੀਂ ਇਹ ਸਕੂਟੀ ਜੇਕਰ ਕੋਈ ਚਾਹਵਾਨ ਵੀਰ ਖਰੀਦਣਾ ਚਾਹੁੰਦਾ ਤਾਂ ਮੌਕੇ ਤੇ ਰੇਟ ਦੀ ਐਡਜਸਟਮੈਂਟ ਕਰਕੇ ਤੁਸੀਂ ਖਰੀਦ ਸਕਦੇ ਹੋ। ਅਗਲੀ ਐਡ ਵੱਲ ਵਧਦੇ ਹਾਂ ਜੀ। ਆਪਣੇ ਕੋਲੇ ਅਗਲੀ ਐਡ ਆਈ ਹੈ ਜੀ ਵੈਗਨਰ। ਮਾਡਲ ਦੀ ਗੱਲ ਕਰੀ ਤਾਂ 2010 ਗੱਡੀ ਆਈ ਹੈ ਜੀ ਇਹ। ਰੇਟ ਦੀ ਗੱਲ ਕਰੀਏ ਤਾਂ 140। ਏਰੀਆ ਹੈਗਾ ਜੀ ਖੀਵਾ ਖੁਰਦ ਮਾਨਸਾ, ਮਾਨਸਾ ਦੇ ਵਿੱਚ ਇਹ ਪੈ ਜਾਂਦਾ ਜੀ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਆ ਗਿਆ। ਜੇਕਰ ਕੋਈ ਵੀਰ ਇਹ ਵੈਗਨਰ ਗੱਡੀ ਖਰੀਦਣਾ ਚਾਹੁੰਦਾ ਤਾਂ ਤੁਸੀਂ ਮਾਲਕ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇਹ ਗੱਡੀ ਖਰੀਦ ਸਕਦੇ ਹੋ। ਗੱਡੀ ਦੀ ਕੰਡੀਸ਼ਨ ਤੁਹਾਨੂੰ ਅੰਦਰੋਂ ਬਾਹਰੋਂ ਚੈੱਕ ਕਰਵਾ ਦਿੰਦੇ ਆ ਜੀ। ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ, ਇੰਜਣ ਪੱਖੋਂ ਕੋਈ ਕਮੀ ਨਹੀਂ ਜੀ। ਦਿੱਲੀ ਨੰਬਰ ਹੈ, LXI ਗੱਡੀ ਹੈ ਜੀ ਇਹ, ਠੀਕ ਹੈ ਜੀ। ਬਿਲਕੁਲ ਸਾਫ਼ ਪਈ ਹੈ, ਇੰਜਣ ਉਂਜਣ ਦੀ, ਗੇਅਰ ਦੀ ਸਾਰੀ ਹੈ ਨਾ ਪ੍ਰੋਪਰ ਵਧੀਆ ਗੱਡੀ ਹੈ। ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ। ਅੱਗੇ ਆਪਣੇ ਕੋਲ 28 ਮਹੀਨਿਆਂ ਦਾ ਬਛੇਰਾ ਵਿਕਾਊ ਹੈ ਬਈ ਜੀ। ਕਾਲੇ ਕਾਂਟੇ ਦਾ ਇਹ ਪੋਤਾ, ਇਹ ਪਿਓਰ ਮਾਰਵਾੜੀ ਹੈ ਜੀ। ਬਾਕੀ ਤੁਸੀਂ ਚੈੱਕ ਕਰ ਲਓ ਬਾਈ, ਨੰਬਰ ਤੁਹਾਡੀ ਸਕਰੀਨ ਤੇ ਆ ਚੁੱਕਿਆ ਹੈ, ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਸਾਰੀ ਜਾਣਕਾਰੀ ਇਹਨਾਂ ਤੋਂ ਮਾਲਕਾਂ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਮਾਲਕਾਂ ਨਾਲ ਗੱਲਬਾਤ ਕਰਕੇ ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਇਹਨਾਂ ਤੋਂ ਸਾਰੀ ਜਾਣਕਾਰੀ ਲੈ ਜੂਗੀ, ਪ੍ਰਾਈਸ ਵਗੈਰਾ ਤੁਸੀਂ ਇਹਨਾਂ ਨਾਲ ਤੈਅ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ ਜੇਕਰ ਤੁਹਾਨੂੰ ਇਹ ਵਧੀਆ ਲੱਗਿਆ ਤਾਂ। ਅਗਲੀ ਐਡ ਤੇ ਵੱਧਦੇ ਹਾਂ ਜੀ। ਆਪਣੇ ਕੋਲੇ ਸਵਰਾਜ 735 FE ਆਇਆ ਜੀ ਤੇ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਲਓ, ਫੋਟੋਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਗਈਆਂ ਮਾਲਕ ਵੀਰਾਂ ਵੱਲੋਂ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਟਰਾਲਾ ਵੇਚਣਾ ਜੀ ਇਹਨਾਂ ਨੇ, ਟਰੈਕਟਰ ਵੀ ਵੇਚਣਾ, ਟਰਾਲਾ ਵੀ ਵੇਚਣਾ। ਏਰੀਆ ਦੀ ਗੱਲ ਕਰੀ ਤਾਂ ਫਰੀਦਕੋਟ ਹੈ ਜੀ। ਸਵਰਾਜ 735 FE ਤੇ ਡਬਲ ਟਾਇਰਾ ਟਰਾਲਾ ਹੈ ਜੀ, ਠੀਕ ਹੈ ਜੀ। ਮਾਲਕ ਵੀਰਾਂ ਦਾ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਆ ਰਿਹਾ ਜੀ। ਬਾਕੀ ਕੰਡੀਸ਼ਨ ਚੈੱਕ ਕਰ ਲਓ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਪਈ ਹੈ, ਫੁੱਲ ਹੈਵੀ ਵਧੀਆ ਬਣਿਆ ਹੋਇਆ ਹੈ ਨਾ, ਵਧੀਆ ਘੈਂਟ ਚਾਦਰ ਲੱਗੀ ਹੋਈ, ਟਰਾਲਾ ਵਿਕਾਊ ਆ ਚੁੱਕਿਆ ਜੀ। 2015 ਮਾਡਲ ਟਰਾਲਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਅੱਗੇ ਆਪਣੇ ਕੋਲੇ ਫੇਰ ਇੱਕ Swift ਗੱਡੀ ਲੈ ਕੇ ਆਏ ਜੀ, Swift ਮਾਡਲ 14, ਅਰਜੈਂਟ ਸੇਲ ਕਰਨੀ ਹੈ, ਕੋਈ ਮਜਬੂਰੀ ਕਰਕੇ ਸੇਲ ਕਰ ਰਹੇ ਨੇ। ਫਸਟ ਓਨਰ, ਪਹਿਲੇ ਨਾਂ ਹੈ ਜੀ, 3.10 ਲਾਸਟ ਡਿਮਾਂਡ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਬਾਕੀ ਨੰਬਰ ਤੁਹਾਡੀ ਸਕਰੀਨ ਤੇ ਆਈ ਜਾਊਗਾ ਜੀ, ਉਹਨਾਂ ਨਾਲ ਗੱਲਬਾਤ ਸਾਰੀ ਕਰ ਲਿਓ। ਤੁਹਾਡੀ ਸਕਰੀਨ ਤੇ ਨੰਬਰ ਹੈ ਜੀ। ਵਾਈਟ ਕਲਰ ਹੈ ਜੀ, ਬੰਪਰ ਟੂ ਬੰਪਰ ਗੱਡੀ ਓਕੇ ਹੈ ਜੀ, ਯੂਪੀ ਨੰਬਰ ਹੈ। ਤੇ ਇਹ ਜਿਹੜੀ ਇੱਧਰ ਪਾਸਿੰਗ ਵਗੈਰਾ NOC ਹੈ ਨਾ, ਤੁਹਾਨੂੰ ਸਾਰਾ ਕੁਝ ਓਕੇ ਕਰਵਾ ਕੇ ਦੇਣਗੇ, ਵੀਰਾਂ ਦੀ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ ਜੀ। ਬਾਕੀ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਓਕੇ ਕੰਡੀਸ਼ਨ ਦੀ ਇਹ ਗੱਡੀ ਤੁਹਾਨੂੰ ਮਿਲ ਜੂਗੀ ਜੀ। ਆਪਣੀ ਕੋਲੇ ਅਗਲੀ ਐਡ ਜਿਹੜੀ ਆਈ ਹੈ ਜੀ, ਆਪਣੇ ਕੋਲ ਵੈਗਨਰ ਗੱਡੀ ਇੱਕ ਹੋਰ ਆਈ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ 2009 ਮਾਡਲ ਹੈ, CNG ਪਾਸ ਕਰਵਾਈ ਹੋਈ ਹੈ, ਰੇਟ ਮੌਕੇ ਤੇ ਹੋ ਜੂਗਾ ਜੀ। ਦਿੱਲੀ ਨੰਬਰ ਹੈ। ਏਰੀਆ ਦੀ ਗੱਲ ਕਰੀਏ ਤਾਂ ਮੋਗੇ ਏਰੀਆ ਦੇ ਵਿੱਚ ਇਹ ਗੱਡੀ ਖੜੀ ਹੋਈ ਹੈ ਜੀ। ਬਾਕੀ ਗੱਡੀ ਚੈੱਕ ਕਰ ਲਓ, ਬਿਲਕੁਲ ਸਾਫ਼ ਗੱਡੀ ਪਈ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ, ਚੱਲਣ ਚੁੱਲਣ ਨੂੰ ਬਿਲਕੁਲ ਵਧੀਆ ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਨੰਬਰ ਦੀ ਗੱਲ ਕਰੀਏ ਤਾਂ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ ਜੀ, ਇਹ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਹੋ ਤੇ ਇਹ ਗੱਡੀ ਖਰੀਦ ਸਕਦੇ ਹੋ। ਦਿੱਲੀ ਨੰਬਰ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਦੇ, ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ, ਇੰਜਣ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ।
ਹੁਣ ਵੱਧਦੇ ਹਾਂ ਜੀ ਆਪਣੀ ਮੇਨ ਐਡ ਦੇ ਵੱਲ, ਜਿਹਦੇ ਕਰਕੇ ਆਪਾਂ ਇਹ ਵੀਡੀਓ ਦਾ ਹਨਾ ਟਾਈਟਲ ਵੀ ਤੁਸੀਂ ਪੜ੍ਹਿਆ ਹੋਊਗਾ ਜੀ। ਆਪਣੇ ਕੋਲ ਪੂਰੀ ਘੈਂਟ ਵਧੀਆ ਸਫੈਦਾ ਲੱਗਿਆ ਹੋਇਆ ਜ਼ਮੀਨ ਦੇ ਵਿੱਚ, ਥੋੜੀ ਜ਼ਮੀਨ ਖਾਲੀ ਹੈ ਤੇ ਥੋੜੀ ਚ ਸਫੈਦਾ ਲੱਗਿਆ। 350 ਕਿੱਲਾ ਜ਼ਮੀਨ ਲੈ ਕੇ ਆਇਆ ਬਾਈ, ਐਡਾ ਟੱਕ ਤੁਸੀਂ ਨਾ ਹੀ ਦੇਖਿਆ ਹੋਣਾ ਹਨਾ। ਤੇ ਤਿੰਨ ਮੋਟਰਾਂ ਲੱਗੀਆਂ ਮਿਲਣਗੀਆਂ, 40% ਸਫੈਦਾ ਲੱਗਿਆ ਹੋਇਆ ਸਾਰੀ ਜ਼ਮੀਨ 'ਚ। ਏਰੀਆ ਦੀ ਗੱਲ ਕਰੀਏ ਤਾਂ ਨੇੜੇ ਗੜ੍ਹ ਸ਼ੰਕਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 15 ਲੱਖ ਰੁਪਏ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ। ਮਾਲਕ ਵੀਰਾਂ ਦਾ ਨੰਬਰ ਤੁਹਾਡੀ ਸਕਰੀਨ ਤੇ ਆ, ਇਹ ਨੰਬਰ ਦੇ ਉੱਤੇ ਕਾਲ ਕਰ ਲਿਓ ਜੀ। ਜੇਕਰ ਕੋਈ ਵੀ ਵੀਰ ਖਰੀਦਣਾ ਚਾਹੁੰਦਾ, ਨੰਬਰ ਤੇ ਇਹ ਗੱਲਬਾਤ ਕਰ ਲਿਓ, ਸਾਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਤੇ ਵੱਡੇ ਟੱਕ ਕਈ ਵੀਰ ਮੰਗਦੇ ਹੁੰਦੇ ਆ, ਤਾਂ ਉਹਨਾਂ ਲਈ ਸਪੈਸ਼ਲ ਐਡ ਆਪਾਂ ਲੈ ਕੇ ਆ ਚੁੱਕੇ ਹਾਂ ਜੀ। 350 ਕਿੱਲਾ ਜ਼ਮੀਨ ਵਿਕਾਊ ਆ ਤੇ ਖਰੀਦ ਸਕਦੇ ਹੋ। ਏਰੀਆ ਗੜ੍ਹ ਸ਼ੰਕਰ, ਵਧੀਆ ਜ਼ਮੀਨ ਹੈ ਜੀ, ਹਰ ਤਰ੍ਹਾਂ ਦੀ ਫਸਲ ਹੋ ਜੂਗੀ ਜੀ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਹੁਣ ਤਾਂ ਇਹਦੇ ਵਿੱਚ ਸਫੈਦਾ ਲੱਗਿਆ ਹੋਇਆ ਜ਼ਮੀਨ ਦੇ ਵਿੱਚ, 40% ਸਫੈਦਾ ਲੱਗਿਆ, ਬਾਕੀ ਜ਼ਮੀਨ ਹਨਾ ਵਧੀਆ ਓਕੇ ਕੰਡੀਸ਼ਨ ਦੀ ਜ਼ਮੀਨ ਆ। ਤਿੰਨ ਮੋਟਰਾਂ ਜਿੱਦਾਂ ਤੁਹਾਨੂੰ ਦੱਸੀਆਂ ਵੀ ਤਿੰਨ ਮੋਟਰਾਂ ਮਿਲ ਜਾਣਗੀਆਂ। ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ, ਨੰਬਰ ਤੁਸੀਂ ਨੋਟ ਕਰ ਹੀ ਲਿਆ ਹੋਊਗਾ ਜੀ। ਬਾਕੀ ਆਪਣੇ ਚੈਨਲ ਤੇ ਜੇਕਰ ਤੁਹਾਨੂੰ ਵੀਡੀਓ ਦੇਖਣਾ ਵਧੀਆ ਲੱਗਦਾ, ਆਪਣੇ ਚੈਨਲ ਤੇ ਦਿੱਤੀ ਗਈ ਜਾਣਕਾਰੀ ਵਧੀਆ ਲੱਗਦੀ ਹੈ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਕੋਈ ਵੀ ਕਮੈਂਟਾਂ ਦੇ ਵਿੱਚ ਸੁਝਾਅ, ਕੋਈ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਜ਼ਮੀਨ ਦਾ ਟੁਕੜਾ ਤੁਸੀਂ ਖਰੀਦਣਾ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਆ ਕਰਿਓ। ਤੇ ਆਪਣੇ ਨਾਲ ਦੀ ਨਾਲ ਜਿਹੜਾ ਆਪਣਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਵੀ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚ ਜਾਇਆ ਕਰੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਆ। ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਕਰਿਆ ਹੋਇਆ, ਪਰ ਨਾਲ ਜਿਹੜੀ ਬੈਲ ਆਈਕਨ ਆ ਤੁਸੀਂ ਉਹ ਜ਼ਰੂਰ ਦੱਬ ਲਿਓ, ਤਾਂ ਕਿ ਵੀਡੀਓ ਪਾਉਣ ਸਾਰ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਪਹੁੰਚ ਜਾਇਆ ਕਰੇ। ਹੁਣ ਇਹ YouTube ਦਾ ਸਿਸਟਮ ਇਸ ਤਰ੍ਹਾਂ ਬਣਾਇਆ ਗਿਆ, ਜੇਕਰ ਤੁਸੀਂ ਬੈਲ ਆਈਕਨ ਨਹੀਂ ਦੱਬਦੇ ਤਾਂ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਨਹੀਂ ਭੇਜਿਆ ਜਾਊਗਾ। ਤਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੀ ਹੈ ਕਿ ਜਿਹੜਾ ਤੁਸੀਂ ਨੋਟੀਫਿਕੇਸ਼ਨ ਵਾਲੀ ਬੈਲ ਹੈ ਇਹਨੂੰ ਜ਼ਰੂਰ ਜ਼ਰੂਰ ਦੱਬ ਲਿਓ। ਤੇ ਅੱਗੇ ਜਿਹੜੀ ਆਪਣੇ ਕੋਲੇ ਐਡ ਆ ਉਹ ਵੀਰਾਂ ਨੇ ਆਪ ਬੋਲ ਕੇ ਭੇਜੀ ਹੋਈ ਹੈ, ਤੇ ਤੁਸੀਂ ਉਹ ਵੀ ਕਰੋ ਚੈੱਕ ਜੀ। ਤੇ ਐਡ ਆਪਾਂ ਉਹ ਚਲਾ ਦਿੰਨੇ ਆ ਤੇ ਬਾਕੀ ਮਿਲਦੇ ਆ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਆਂ ਵੀਡੀਓ ਵਿੱਚ। ਧੰਨਵਾਦ।
ਲੋ ਜੀ, ਆਹ ਦੋ ਬਲੋਰ ਵਿਕਾਊ ਆ, ਇੰਪੋਰਟਡ ਬਲੋਰ ਆ ਦੋਨੇ। ਜੇ ਸੱਜਣ ਨੂੰ ਚਾਹੀਦੇ ਹੋ ਕਾਲ ਕਰ ਸਕਦਾ। ਟੈਲੀਫੋਨ ਨੰਬਰ 9876630051। ਇੱਕ ਕਰਾਫਟਮੈਨ ਆ, ਕਰਾਫਟਮੈਨ ਦਾ, ਦੂਸਰਾ ਆਹ ਵਾਲਾ ਅਮਰੀਕਾ ਤੋਂ ਆਇਆ ਆ। ਸੋ ਥੋੜ੍ਹੀ ਕੰਮ ਦੀ ਲੋੜ ਆ, ਛੋਟੇ ਛੋਟੀਆਂ ਪਾਈਪਾਂ ਪੈਣ ਵਾਲੀਆਂ, ਬਾਕੀ ਵਰਕ ਗੁੱਡ ਹੈ। ਪ੍ਰਾਈਸ ਇਹਨਾਂ ਦੋਨਾਂ ਦੀ ਹੈਗੀ ਆ ਜੀ 6000 ਰੁਪਈਆ। 6000 ਦੇ ਵਿੱਚ ਤੁਸੀਂ ਦੋਨੋਂ ਬਲੋਰ ਲੈ ਸਕਦੇ ਹੋ। ਓਕੇ।